Neena Mittal, M L A Neena Mittal, M L A Neena Mittal. Aam Aadmi Party, M L A ਭੈਣ ਨੀਨਾ ਮਿੱਤਲ, ਆਦਮੀ ਪਾਰਟੀ, ਭੈਣ ਨੀਨਾ ਮਿੱਤਲ, ਭੈਣ ਨੀਨਾ ਮਿੱਤਲ।
ਬੀਤੇ ਦਿਨ ਸ਼ਾਮ ਸਮੇਂ ਹਲਕਾ ਰਾਜਪੁਰਾ ਤੋਂ ਵਿਧਾਇਕ ਮੈਡਮ ਨੀਨਾ ਮਿੱਤਲ ਦੀ ਅਗਵਾਈ ਵਿੱਚ ਲੋਕ ਸਭਾ ਖੇਤਰ ਜ਼ਿਲ੍ਹਾ ਪਟਿਆਲਾ ਤੋਂ ਪਾਰਟੀ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਵਿੱਚ ਮੋਟਰਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ। ਇੱਥੇ ਦੱਸ ਦਈਏ ਕਿ ਆਪ ਯੂਥ ਬ੍ਰਿਗੇਡ ਵੱਲੋਂ ਕੱਢੀ ਗਈ ਮੋਟਰਸਾਈਕਲ ਰੈਲੀ ਦੀ ਅਗਵਾਈ ਪਾਰਟੀ ਸੀਨੀਅਰ ਯੂਥ ਆਪ ਆਗੂ ਲਵਿਸ਼ ਮਿੱਤਲ ਅਤੇ ਜ਼ਿਲ੍ਹਾ ਯੂਥ ਪ੍ਰਧਾਨ ਰਜੇਸ਼ ਬਾਵਾ ਵੱਲੋਂ ਕੀਤੀ ਗਈ। ਪਾਰਟੀ ਯੂਥ ਆਗੂਆਂ ਵੱਲੋਂ ਕੱਢੀ ਗਈ ਮੋਟਰਸਾਈਕਲ ਰੈਲੀ ਰਾਜਪੁਰਾ ਦੇ ਟਾਹਲੀਵਾਲਾ ਚੌਂਕ ਤੋਂ ਸ਼ੁਰੂ ਹੋਈ, ਜੋ ਕਿ ਬਾਅਦ ਵਿੱਚ ਇਲਾਕੇ ਦੇ ਪ੍ਰਮੁੱਖ ਬਾਜ਼ਾਰਾਂ ਮੁਹੱਲਿਆਂ ਵਿੱਚ ਚੋਣ ਪ੍ਰਚਾਰ ਕਰ ਸਥਾਨਕ ਫੁਆਰਾ ਚੌਂਕ ਨਜ਼ਦੀਕ ਪਹੁੰਚ ਕੇ ਸਮਾਪਤ ਹੋਈ। ਇਸ ਦੌਰਾਨ ਮੌਜੂਦਾ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ ਲੋਕ ਸਭਾ ਖੇਤਰ ਪਟਿਆਲਾ ਤੋਂ ਪਾਰਟੀ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਵਿੱਚ ਜ਼ਿਲ੍ਹੇ ਦੇ ਸਾਰੇ ਹਲਕਿਆਂ ਤੋਂ ਭਾਰੀ ਜਨ ਸਮਰਥਨ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਪੂਰਨ ਭਰੋਸਾ ਹੈ ਕਿ ਹਲਕਾ ਰਾਜਪੁਰਾ ਤੋਂ ਡਾਕਟਰ ਬਲਬੀਰ ਸਿੰਘ ਨੂੰ ਭਾਰੀ ਲੀਡ ਨਾਲ ਜਿੱਤ ਪ੍ਰਾਪਤ ਹੋਵੇਗੀ।
ਦੀ ਜਿਹੜੀ ਬਾਈਕ ਰੈਲੀ ਹੈ, ਡਾਕਟਰ ਬਲਬੀਰ ਜੀ ਦੇ ਹੱਕ ਵਿੱਚ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਹੈ। ਯੂਥ ਦਾ ਇੱਕ ਵੱਖਰਾ ਹੀ ਜੋਸ਼ ਹੈ, ਕਿਉਂਕਿ ਯੂਥ ਦੀ ਡਿਊਟੀ ਲਾਈ ਹੋਈ ਸੀ ਬਾਈਕ ਰੈਲੀ ਦੀ। ਰਜੇਸ਼ ਬਾਵਾ ਜੀ ਦੀ ਅਗਵਾਈ ਵਿੱਚ ਤੇ ਹੋਰ ਸਾਥੀਆਂ ਦੀ ਅਗਵਾਈ ਵਿੱਚ ਇਹ ਬਾਈਕ ਰੈਲੀ ਕੱਢੀ ਜਾ ਰਹੀ ਹੈ। ਤਾਂ ਬੱਚਿਆਂ ਦਾ ਜੋਸ਼ ਦੇਖ ਕੇ, ਯੂਥ ਦਾ ਜੋਸ਼ ਦੇਖ ਕੇ ਤੁਸੀਂ ਆਪ ਹੀ ਦੇਖੋ ਕਿ ਇਸ ਵਾਰ ਬਦਲਾਅ ਕਿੰਨੀ ਤੇਜ਼ੀ ਨਾਲ ਆਊ।
ਮੈਡਮ, ਵਿਧਾਨ ਸਭਾ ਹਲਕਾ ਰਾਜਪੁਰਾ ਦੇ ਵਿੱਚ ਕਾਫੀ ਅਹ, ਕੰਮ ਹੋ ਰਿਹਾ ਕਾਫੀ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਵਿਧਾਨ ਸਭਾ ਰਾਜਪੁਰਾ ਹਲਕੇ ਤੋਂ ਆਪਾਂ ਪੂਰਾ ਝਾੜੂ ਫੇਰਾਂਗੇ ਔਰ ਪਾਰਟੀ ਦੀ ਝੋਲੀ ਵਿੱਚ ਰਾਜਪੁਰਾ ਜਿਤਾ ਕੇ ਜਿੰਨਾ ਪਹਿਲਾਂ ਮਾਰਜਨ ਸੀ, ਉਸ ਤੋਂ ਵੱਧ ਮਾਰਜਨ ਨਾਲ ਰਾਜਪੁਰਾ ਸੀਟ ਪ੍ਰਾਪਤ ਹੋਈ। ਮੈਂ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਕਿਸਾਨ ਵੀਰਾਂ ਦਾ ਕਿ ਉਹਨਾਂ ਨੇ ਆਮ ਲੋਕਾਂ ਦੀ ਸਮੱਸਿਆਵਾਂ ਨੂੰ ਦੇਖਦੇ ਹੋਏ ਰੇਲਵੇ ਟਰੈਕ ਖਾਲੀ ਕੀਤਾ। ਤੇ ਨਾਲ ਹੀ ਮੈਂ ਮੋਦੀ ਜੀ ਨੂੰ ਬੇਨਤੀ ਕਰੂੰਗੀ ਕਿ ਕਿਸਾਨ ਵੀਰਾਂ ਦਾ ਬਿੱਲ, ਉਹਨਾਂ ਨੇ ਲੋਕਾਂ ਦੇ ਸਮੱਸਿਆ ਨੂੰ ਅੱਗੇ ਦੇਖਿਆ, ਕਿਸਾਨ ਵੀਰਾਂ ਦਾ ਬਿੱਲ ਰੁਕਿਆ, ਉਹਨਾਂ ਨੇ ਲੋਕਾਂ ਦੀ ਸਮੱਸਿਆ ਦੇਖਦੇ ਹੋਏ ਰੇਲਵੇ ਟਰੈਕ ਖਾਲੀ ਕਰਤਾ। ਤੁਸੀਂ ਵੀ ਆਪਦਾ ਪੱਥਰ ਜ਼ਰੂਰ ਪਿਘਲਾਓ ਥੋੜ੍ਹਾ ਜਿਹਾ, ਤਾਂ ਕਿ ਲੋਕਾਂ ਨੂੰ, ਜਿਹੜੇ ਮੇਰੇ ਕਿਸਾਨ ਵੀਰ ਕਿੰਨੇ ਚਿਰ ਦੇ ਸ਼ੰਭੂ ਬਾਰਡਰ ਤੇ ਬੈਠੇ, ਉਹ ਵੀ ਆਪਦੇ ਆਪਦੇ ਘਰ ਜਾ ਸਕਣ।